ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਭਰਵਾਂ ਬੈਂਗਣ ਦੀ ਸਬਜ਼ੀ, ਜੋ ਬਹੁਤ ਹੀ ਚਟਪਟੇ ਤੇ ਬਹੁਤ ਹੀ ਕਰਾਰੇ, ਤੇ ਇਸ ਨੂੰ ਤੁਸੀਂ ਟਰੈਵਲਿੰਗ ਵਾਸਤੇ ਵੀ ਬਣਾ ਕੇ ਰੱਖ ਸਕਦੇ ਹੋ, ਆਰਾਮ ਨਾਲ 4-5 ਦਿਨ ਚੱਲਣਗੇ। ਤੇ ਇੱਕ ਵਾਰੀ ਇਸ ਤਰੀਕੇ ਨਾਲ ਟਰਾਈ ਕਰਕੇ ਦੇਖੇ ਨਾ ਭਰਵਾਂ ਬੈਂਗਣ, ਤੇ ਤੁਸੀਂ ਭੁੱਲ ਜਾਓਗੇ ਸਾਰੇ ਤਰੀਕੇ। ਇੰਨੇ ਕੁ ਜ਼ਿਆਦਾ ਸਵਾਦ ਤੇ ਕਰਾਰੇ ਬਣ ਕੇ ਤਿਆਰ ਹੁੰਦੇ ਆ। ਜਿਹੜੇ ਬੈਂਗਣ ਦੀ ਸਬਜ਼ੀ ਨੂੰ ਨਾ ਨਾ ਕਰਦੇ ਆ ਨਾ ਕਿ ਮੈਂ ਨਹੀਂ ਖਾਣੀ, ਮੈਂ ਨਹੀਂ ਖਾਣੀ, ਉਹਨਾਂ ਨੂੰ ਇਸ ਤਰੀਕੇ ਨਾਲ ਭਰਵਾਂ ਬੈਂਗਣ ਦੀ ਸਬਜ਼ੀ ਖਵਾ ਕੇ ਵੇਖੋ, ਦੋ ਦੀ ਜਗ੍ਹਾ ਚਾਰ ਰੋਟੀ ਖਾ ਜਾਣਗੇ ਪੱਕਾ। ਭਰਵਾਂ ਬੈਂਗਣ ਬਣਾਉਣ ਵਾਸਤੇ ਹਾਫ ਕੇਜੀ ਅਸੀਂ ਲਏ ਨੇ ਬੈਂਗਣ ਤੇ ਇਸ ਨੂੰ ਆਪਾਂ ਅੱਛੇ ਤਰੀਕੇ ਨਾਲ ਧੋ ਲੈਣਾ ਹੈ ਤੇ ਸਾਈਜ਼ ਦੇ ਵਿੱਚ ਬਿਲਕੁਲ ਛੋਟੇ ਛੋਟੇ ਲਏ ਨੇ ਮੈਂ। ਸੋ ਤੁਸੀਂ ਵੀ ਛੋਟੇ ਛੋਟੇ ਬੈਂਗਣ ਜਿਹੜੇ ਆ ਤੁਸੀਂ ਲੈਣੇ ਨੇ ਤੇ ਜਿਹੜੇ ਛੋਟੇ ਛੋਟੇ ਬੈਂਗਣ ਦਾ ਏ ਉਹ ਹੀ ਬਹੁਤ ਵਧੀਆ ਭਰਵਾਂ ਬੈਂਗਣ ਜਿਹੜੇ ਉਹਦੇ ਬਣਦੇ ਨੇ। ਵੱਡੇ ਜਿਹੜੇ ਬੈਂਗਣ ਹੁੰਦੇ ਉਹਨਾਂ ਵਿੱਚ ਬੀਜ ਹੁੰਦੇ ਨੇ, ਇਸ ਲਈ ਉਹਨਾਂ ਦਾ ਭੜਥਾ ਜਾਂ ਆਲੂ ਬੈਂਗਣ ਦੀ ਸਬਜ਼ੀ ਅਸੀਂ ਬਣਾ ਕੇ ਰੈਡੀ ਕਰਦੇ ਹਾਂ ਤੇ ਜਿਹੜੇ ਛੋਟੇ ਛੋਟੇ ਹੁੰਦੇ ਆ ਉਹਨਾਂ ਦਾ ਅਸੀਂ ਭਰਵਾਂ ਬੈਂਗਣ ਬਣਾ ਕੇ ਅਸੀਂ ਰੈਡੀ ਕਰਾਂਗੇ। ਜੇ ਤੁਸੀਂ ਹੋਰ ਵੀ ਕੋਈ ਵੀਡੀਓ ਦੇਖਣਾ ਚਾਹੁੰਦੇ ਹੋ, ਅਚਾਰੀ ਬੈਂਗਣ ਦੀ ਵੀਡੀਓ ਜਾਂ ਆਲੂ ਬਤਾਊਂ ਜਾਂ ਭੜਥਾ, ਕਿਸੇ ਵੀ ਟਾਈਪ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਮੈਂ ਸਾਰੀ ਡਿਸਕ੍ਰਿਪਸ਼ਨ 'ਚ ਵੀਡੀਓ ਐਡ ਕਰ ਦਿੱਤੀਆਂ ਹੋਈਆਂ ਨੇ, ਤੁਸੀਂ ਜਾ ਕੇ ਤਾਂ ਦੇਖ ਸਕਦੇ ਹੋ। ਐਂਡ ਇਹਨਾਂ ਨੂੰ ਅੱਛੇ ਤਰੀਕੇ ਨਾਲ ਵਾਸ਼ ਕਰਕੇ ਬੈਂਗਣਾਂ ਨੂੰ, ਤੇ ਤੁਸੀਂ ਦੇਖੋ ਕਿ ਮੈਂ ਦੂਸਰੀ ਟਰਾਂਸਫਰ ਕਰ ਲਿਆ ਹੈ। ਤੇ ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਨਾ ਦੋਨੋਂ ਸਾਈਡ ਤੋਂ ਇਸ ਤਰੀਕੇ ਨਾਲ ਕੱਟ ਲਗਾਉਣਾ ਹੈ ਤੇ ਤੁਸੀਂ ਵਿੱਚ ਇਹ ਜ਼ਰੂਰ ਦੇਖਣਾ ਕਿ ਕੀੜਾ ਬਿਲਕੁਲ ਵੀ ਨਾ ਹੋਵੇ। ਜੇ ਕੀੜਾ ਹੈ ਤਾਂ ਉਸ ਨੂੰ ਸਾਈਡ ਤੇ ਕਰ ਦਿਓ। ਤੇ ਸਾਰੇ ਬੈਂਗਣ ਨੂੰ ਅਸੀਂ ਕੱਟ ਲਗਾ ਕੇ ਇੱਕ ਸਾਈਡ ਤੇ ਰੱਖ ਦਿੱਤਾ ਹੈ। ਉਸ ਤੋਂ ਬਾਅਦ ਅਸੀਂ ਇਸ ਦਾ ਮਸਾਲਾ ਤਿਆਰ ਕਰਾਂਗੇ, ਜਿਹਦੇ ਵਿੱਚ ਮੈਂ ਲਿਆ ਸਵਾਦ ਅਨੁਸਾਰ ਨਮਕ। ਜਿਹੜਾ ਨਮਕ ਜੇ ਤੁਸੀਂ ਘੱਟ ਖਾਂਦੇ ਹੋ ਤੇ ਘੱਟ ਪਾਓ, ਜੇ ਵੱਧ ਪਾਉਂਦੇ ਹੋ ਤਾਂ ਤੁਸੀਂ ਵੱਧ ਐਡ ਕਰ ਸਕਦੇ ਹੋ। ਵੈਸੇ ਤਾਂ ਇਹਦੇ ਵਿੱਚ ਨਮਕ ਜਿਹੜਾ ਹੈ ਨਾ ਵੱਧ ਹੀ ਵਧੀਆ ਲੱਗਦਾ ਹੈ, ਕਿਉਂਕਿ ਥੋੜ੍ਹਾ ਜਿਹਾ ਕਰਾਰਾਪਨ ਵੀ ਆਉਂਦਾ ਹੈ। ਜੇ ਕਿਸੇ ਦਾ ਬੀਪੀ ਵੱਧਦਾ ਹੈ ਤਾਂ ਉਹ ਥੋੜ੍ਹਾ ਜਿਹਾ ਘੱਟ ਕਰ ਸਕਦਾ ਹੈ। ਤੇ ਹੁਣ ਅਸੀਂ ਐਡ ਕਰਾਂਗੇ 1 ਚਮਚ ਦੇਗੀ ਮਿਰਚ ਪਾਊਡਰ ਤੇ ਨਾਲ ਹੀ ਅਸੀਂ ਐਡ ਕਰ ਦਾਂਗੇ 1.5 ਚਮਚ ਹਲਦੀ ਪਾਊਡਰ। ਉਸ ਤੋਂ ਬਾਅਦ 1 ਚਮਚ ਅਸੀਂ ਐਡ ਕਰਾਂਗੇ ਇਹਦੇ ਲਾਲ ਮਿਰਚੀ ਪਾਊਡਰ ਤੇ ਨਾਲ ਹੀ ਅਸੀਂ ਐਡ ਕਰ ਦਾਂਗੇ 1 ਤੋਂ 1.5 ਚਮਚ ਅੰਬ ਚੂਰਨ ਪਾਊਡਰ। ਉਸ ਤੋਂ ਬਾਅਦ 2 ਚਮਚ ਅਸੀਂ ਐਡ ਕਰਾਂਗੇ ਹੋਮ ਮੇਡ ਗਰਮ ਮਸਾਲਾ। ਗਰਮ ਮਸਾਲੇ ਦੀ ਵੀਡੀਓ ਮੈਂ ਆਲਰੇਡੀ ਅਪਲੋਡ ਕਰ ਚੁੱਕੀ ਹੋਈ ਹਾਂ ਤੇ ਉਸ ਨੂੰ ਦੇਖ ਕੇ ਤੁਸੀਂ ਘਰ ਦੇ ਵਿੱਚ ਗਰਮ ਮਸਾਲਾ ਬਣਾਓਗੇ ਤਾਂ ਬਹੁਤ ਹੀ ਜ਼ਿਆਦਾ ਤੁਹਾਡੇ ਸਵਾਦ ਬੈਂਗਣ ਬਣ ਕੇ ਤਿਆਰ ਹੋਣਗੇ। ਇਸ ਨੂੰ ਤੁਸੀਂ ਸੀਕ੍ਰੇਟ ਮਸਾਲਾ ਵੀ ਕਹਿ ਸਕਦੇ ਹੋ, ਬਟ ਮੈਂ ਸੀਕ੍ਰੇਟ ਰੱਖਣਾ ਹੀ ਨਹੀਂ ਚਾਹੁੰਦੀ। ਉਸ ਤੋਂ ਬਾਅਦ ਮਸਾਲੇ ਨੂੰ ਅੱਛੇ ਤਰੀਕੇ ਨਾਲ ਮਿਕਸ ਕਰਕੇ ਤੇ ਇਹਦੇ ਵਿੱਚ ਇੱਕ ਚਮਚ ਹੀ ਐਡ ਕਰ ਦਿਓ ਤੁਸੀਂ ਸਰ੍ਹੋਂ ਦਾ ਤੇਲ। ਕੋਈ ਗਰਮ ਨਹੀਂ, ਬਿਲਕੁਲ ਨਾਰਮਲ ਜਿਵੇਂ ਸਰ੍ਹੋਂ ਦਾ ਤੇਲ ਹੁੰਦਾ ਉਵੇਂ ਅਸੀਂ ਐਡ ਕਰਕੇ ਅੱਛੇ ਤਰੀਕੇ ਨਾਲ ਮਿਕਸ ਕਰ ਲਵਾਂਗੇ। ਮੇਰੇ ਕੋਲ ਚਮਚ ਦੇ ਨਾਲ ਅੱਛੇ ਤਰੀਕੇ ਨਾਲ ਮਿਕਸ ਨਹੀਂ ਸੀ ਹੋ ਰਿਹਾ ਤੇ ਮੈਂ ਹੱਥ ਦੇ ਨਾਲ ਬਹੁਤ ਹੀ ਵਧੀਆ ਮਿਕਸ ਕਰ ਲਵਾਂਗੀ। ਜਦੋਂ ਤੁਸੀਂ ਬੈਂਗਣ ਦੇ ਵਿੱਚ ਲਗਾਉਂਦੇ ਹੋ ਨਾ ਇਸ ਮਸਾਲੇ ਨੂੰ, ਤੇ ਉਹ ਅੱਛੇ ਤਰੀਕੇ ਨਾਲ ਚਿਪਕਦਾ ਹੈ, ਬਾਹਰ ਨਹੀਂ ਆਉਂਦਾ। ਜਦੋਂ ਅਸੀਂ ਡਰਾਈ ਮਸਾਲੇ ਨੂੰ ਅਸੀਂ ਬੈਂਗਣ ਦੇ ਵਿੱਚ ਐਡ ਕਰਦੇ ਹਾਂ ਨਾ, ਫਿਲ ਕਰਦੇ ਹਾਂ, ਤੇ ਉਹ ਸਾਰਾ ਬਾਹਰ ਆ ਜਾਂਦਾ ਹੈ ਮਸਾਲਾ। ਇਸ ਤਰੀਕੇ ਨਾਲ ਟਰਾਈ ਕਰਕੇ ਦੇਖੋ, ਤੁਹਾਡੇ ਜਿਹੜੇ ਬੈਂਗਣ ਦੇ ਸਵਾਦ ਹੀ ਜਿਹੜਾ ਨਾ ਉਹ ਵੱਖਰਾ ਹੀ ਆਏਗਾ। ਤੇ ਇਸ ਤਰ੍ਹਾਂ ਆਪਾਂ ਸਾਰੇ ਬੈਂਗਣ ਦੇ ਵਿੱਚ ਮਸਾਲਾ ਜਿਹੜਾ ਫਿਲ ਕਰਕੇ ਸਾਈਡ ਤੇ ਆਪਾਂ ਸਾਰੇ ਇਸ ਤਰ੍ਹਾਂ ਰੱਖੀ ਜਾਵਾਂਗੇ। ਤੇ ਉਸ ਤੋਂ ਬਾਅਦ ਮੈਂ ਲੈ ਲਿਆ ਇੱਕ ਕੜਾਈ ਜਾਂ ਪੈਨ, ਤੇ ਉਹਦੇ ਵਿੱਚ ਆਪਾਂ ਪਾਵਾਂਗੇ ਸਰੋਂ ਦਾ ਤੇਲ। ਸਰੋਂ ਦੇ ਤੇਲ ਦੇ ਵਿੱਚ ਜਦੋਂ ਤੁਸੀਂ ਸਬਜ਼ੀ ਬਣਾਉਂਦੇ ਹੋ ਤਾਂ ਉਹ ਵੱਖਰਾ ਹੀ ਇੱਕ ਅੰਦਾਜ਼ ਆਉਂਦਾ, ਵੱਖਰਾ ਇੱਕ ਸਵਾਦ ਆਉਂਦਾ ਹੈ। ਜੇ ਤੁਸੀਂ ਹੋਰ ਵੀ ਕੋਈ ਆਇਲ ਯੂਜ਼ ਕਰਦੇ ਹੋ ਤਾਂ ਫਿਰ ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਉਸ ਤੋਂ ਬਾਅਦ ਅੱਛੇ ਤਰੀਕੇ ਨਾਲ ਤੇਲ ਨੂੰ ਅਸੀਂ ਗਰਮ ਕਰ ਲੈਣਾ ਹੈ। ਤੇਲ ਨੂੰ ਗਰਮ ਹੋਣ ਤੋਂ ਬਾਅਦ ਜੋ ਅਸੀਂ ਭਰ ਕੇ ਬੈਂਗਣ ਰੱਖੇ ਹੋਏ ਸੀ ਤੇ ਉਸ ਨੂੰ ਆਪਾਂ ਇੱਕ ਇੱਕ ਕਰਕੇ ਇਸ ਤਰੀਕੇ ਨਾਲ ਸਾਈਡ ਤੇ ਰੱਖ ਦੇਵਾਂਗੇ। ਮੈਨੂੰ ਤੇਲ ਥੋੜ੍ਹਾ ਜਿਹਾ ਜ਼ਿਆਦਾ ਲੱਗ ਰਿਹਾ ਸੀ, ਇਸ ਲਈ ਮੈਂ ਇੱਕ ਦੋ ਚਮਚੇ ਇਹਦੇ ਵਿੱਚੋਂ ਕੱਢ ਕੇ ਤਾਂ ਹੁਣ ਇਹਦੇ ਵਿੱਚ ਅਸੀਂ ਬੈਂਗਣ ਜਿਹੜੇ ਉਹ ਐਡ ਕਰ ਦਾਂਗੇ। ਅੱਛਾ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤੇ ਸਾਡੇ ਪਲੀਜ਼, ਪਲੀਜ਼, ਪਲੀਜ਼ ਜਾ ਕੇ ਚੈਨਲ ਨੂੰ ਲਾਈਕ ਕਰਕੇ ਜਾਇਓ ਤੇ ਐਂਡ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜਿਨ੍ਹਾਂ ਨੂੰ ਬੈਂਗਣ ਦੀ ਸਬਜ਼ੀ ਪਸੰਦ ਹੈ। ਤੇ ਉਸ ਤੋਂ ਬਾਅਦ ਜੇ ਚੈਨਲ ਤੇ ਨਿਊ ਤਾਂ ਫਟਾਫਟ ਜਾ ਕੇ ਜ਼ਰੂਰ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਤਾਂ ਜੋ ਸਾਡੇ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤੇ ਉਸ ਤੋਂ ਬਾਅਦ ਅਸੀਂ ਹੁਣ ਬੈਂਗਣ ਜਿਹੜੇ ਆ ਉਹ ਐਡ ਕਰ ਦਿੱਤੇ ਹੋਏ ਆ ਕੜਾਈ ਦੇ ਵਿੱਚ। ਉਸ ਤੋਂ ਬਾਅਦ ਅਸੀਂ ਐਡ ਕਰਾਂਗੇ ਜਿਹੜਾ ਮਸਾਲਾ ਬਚਿਆ ਹੋਇਆ, ਉਹ ਵੀ ਅਸੀਂ ਐਡ ਕਰ ਦਿੱਤਾ ਹੈ। ਉਸ ਤੋਂ ਬਾਅਦ ਤਿੰਨ ਤੋਂ ਚਾਰ ਮਿਰਚਾਂ ਮੈਂ ਲੰਬੇ ਸਾਈਜ਼ ਦੇ ਵਿੱਚ ਕੱਟ ਕਰਕੇ ਇਹ ਵੀ ਐਡ ਕਰ ਦਿੱਤੀਆਂ ਨੇ। ਤੇ ਇੱਕ ਵਾਰੀ ਤੇਲ ਦੇ ਵਿੱਚ ਅਸੀਂ ਅੱਛੇ ਤਰੀਕੇ ਨਾਲ ਮਿਕਸ ਕਰ ਲਵਾਂਗੇ। ਚਾਹੋ ਤੇ ਇਹਦੇ ਵਿੱਚ ਨਾ ਲੰਬੇ ਲੰਬੇ ਤੁਸੀਂ ਪਿਆਜ਼ ਵੀ ਐਡ ਕਰ ਸਕਦੇ ਹੋ ਉੱਪਰ, ਜਿਵੇਂ ਅਸੀਂ ਕਰੇਲੇ ਬਣਾਉਂਦੇ ਹਾਂ, ਕਰੇਲਿਆਂ ਦੇ ਉੱਪਰ ਅਸੀਂ ਪਾਉਂਦੇ ਹਾਂ ਜਾਂ ਭਿੰਡੀ ਬਣਾਉਂਦੇ ਹਾਂ ਤੇ ਭਿੰਡੀਆਂ ਦੇ ਉੱਪਰ ਪਿਆਜ਼ ਅਸੀਂ ਐਡ ਕਰਦੇ ਹਾਂ ਤੇ ਬਹੁਤ ਹੀ ਵਧੀਆ ਲੱਗਦੇ ਆ। ਜਾਂ ਤੁਸੀਂ ਇਹਦੇ ਵਿੱਚ ਜੇ ਤੁਹਾਡੇ ਕੋਲ ਮਸਾਲਾ ਬਚ ਵੀ ਗਿਆ ਹੈ ਤੇ ਛੋਟੇ ਛੋਟੇ ਪਿਆਜ਼ ਲਓ, ਉਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਬੈਂਗਣ ਨੂੰ ਧੋ ਕੇ ਅੱਛੇ ਤਰੀਕੇ ਨਾਲ ਕੱਟ ਲਗਾ ਕੇ ਇਸ ਤਰ੍ਹਾਂ ਹੀ ਤੁਸੀਂ ਪਿਆਜ਼ ਦੇ ਵਿੱਚ ਫਿਲ ਕਰ ਲਓ, ਉਹ ਵੀ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ। ਤੇ ਉਸ ਤੋਂ ਬਾਅਦ ਜਿਹੜੇ ਬੈਂਗਣ ਆ, ਉਹ ਅਸੀਂ ਇੱਕ ਦੋ ਵਾਰੀ ਅਸੀਂ ਇਸ ਤਰੀਕੇ ਨਾਲ ਚੈੱਕ ਕਰੀ ਜਾਵਾਂਗੇ, ਤਾਂ ਜੋ ਇੱਕੋ ਸਾਈਡ ਤੋਂ ਬਿਲਕੁਲ ਸਿੱਕਣ ਨਾ, ਸਾਰੀਆਂ ਸਾਈਡਾਂ ਤੋਂ ਆਪਾਂ ਪਲਟਾ ਕੇ ਅੱਛੇ ਤਰੀਕੇ ਨਾਲ ਇਸ ਨੂੰ ਪਕਾ ਲਵਾਂਗੇ।
ਹੁਣ ਮੈਂ ਦੂਸਰੀ ਸਾਈਡ ਤੇ ਪਲਟ ਕੇ ਇਸ ਨੂੰ ਢੱਕਣ ਲਗਾ ਕੇ ਸਿਮ ਗੈਸ ਤੇ ਇਸ ਨੂੰ ਕੁੱਕ ਹੋਣ ਲਈ ਰੱਖ ਦਿੱਤਾ ਹੈ। ਤੇ ਹੁਣ ਤੁਸੀਂ ਬੈਂਗਣ ਜਿਹੜੇ ਆ ਕੁੱਕ ਹੋ ਕੇ ਰੈਡੀ ਹੈ ਤੇ ਇਹਦਾ ਕਲਰ ਤੁਸੀਂ ਚੈੱਕ ਕਰੋ, ਇੱਕਦਮ ਬਹੁਤ ਹੀ ਸ਼ਾਨਦਾਰ ਮਸਾਲੇਦਾਰ ਬੈਂਗਣ ਬਣ ਕੇ ਤਿਆਰ ਹੋਇਆ, ਬਿਲਕੁਲ ਵੀ ਬਿਖਰੇ ਨਹੀਂ ਹੈਗੇ। ਕਈ ਬੈਂਗਣ ਅਸੀਂ ਬਣਾਉਂਦੇ ਹਾਂ ਤੇ ਉਹ ਵੱਖਰੇ ਵੱਖਰੇ ਜਿਹੇ ਹੋ ਜਾਂਦੇ ਉਹਦੇ ਪਾਰਟਸ। ਇਸ ਕਰਕੇ ਇਹ ਤੁਸੀਂ ਬੈਂਗਣ ਦੇਖੋ, ਇੱਕਦਮ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਜੇ ਥੋੜ੍ਹੀ ਜਿਹੀ ਵੀ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਣਾ। ਐਂਡ ਚੈਨਲ ਤੇ ਨਿਊ ਤੇ ਪਲੀਜ਼ ਜਾ ਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਇੱਕ ਹੋਰ ਨਿਊ ਵੀਡੀਓ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ ਜੀ। Thanks for watching.